ਉਗੱਡੀ ਤੁਰੰਦੀ ਉਡੀਕ ਵਿੱਚ ਉਹ ਪਲੇਟਫਾਰਮ ਉੱਤੇ ਇਤਰ-ਉਤਰ ਫਿਰ ਰਿਹਾ ਸੀ ਜਿਵੇਂ ਕਿਸੇ ਦੀ ਪਾਲ ਕਰ ਰਿਹਾ ਹੋਵੇ ਗੱਡੀ ਦੇ ਵੱਖ-ਵੱਖ ਡੱਬਿਆਂ ਵਿੱਚ ਉਸਨੇ ਲਗਭਗ ਸਾਰੇ ਚਿਹਰੇ ਚੰਗੀ ਤਰ੍ਹਾਂ ਤੱਕ ਲਏ ਸਨ ਪਰ ਪੋਸਟ ਗ੍ਰੈਜੂਏਟ ਵਿਦਿਆਰਥੀ ਹੋਣ ਕਰਕੇ ਉਹ ਕੋਈ ਅਨੋਖੀ ਰੁਚੀ ਰੱਖਦਾ ਸੀ ਫਿਰ ਉਸਦੀਆਂ ਅੱਖਾਂ ਅੰਦਰ ਔਣ ਵਾਲੇ ਦਰਵਾਜ਼ੇ ਵੱਲ ਗਈਆਂ ਜੋ ਉਹ ਪਲੇਟਫਾਰਮ ਉਤੇ ਆਉਣ ਵਾਲੇ ਬੰਦਿਆਂ ਨੂੰ ਦੇਖ ਸਕੇ ਉਸ ਨੂੰ ਦੋ ਇਸਤਰੀਆਂ ਅੰਦਰ ਆਉਂਦੀਆਂ ਨਜ਼ਰ ਪਈਆਂ ਇੱਕ ਬੁੱਢੀ ਤਕਰੀਬਨ 50 ਕੁ ਸਾਲਾਂ ਦੀ ਅਤੇ ਦੂਸਰੀ ਨੌਜਵਾਨ ਕੋਈ 20 ਕੁ ਸਾਲਾਂ ਦੀ ਜਿਸ ਨੇ ਇੱਕ ਬਰੇ ਦਾ ਬੱਚਾ ਕੁੱਛੜ ਚੁੱਕਿਆ ਹੋਇਆ ਸੀ ਉਸ ਨੇ ਇਸ ਸੁੰਦਰੀ ਵੱਲ ਕੁਝ ਕਚਿਰਬੜੀ ਗੋਲ ਆ ਵੇਖਿਆ ਅਤੇ ਕੋਈ ਹਾ ਪਾ ਪ੍ਰਤੀਤ ਜਿਸ ਤੋਂ ਉਸਦੇ ਦਿਲ ਵਿੱਚ ਕਿਸੇ ਆਸ ਦੇ ਪਿਆਰ ਦੀ ਕੋਮਲਤਾ ਆਵਸੀ। ਉਹ ਬੁੱਢੀ ਧੀਮੀ ਉਸ ਸੁੰਦਰੀ ਦੀ ਮਾਸੀ ਜੋ ਪਿਆਰ ਨਾਲ ਬੱਚੀ ਵੱਲ ਘੜੀ ਮੁੜੀ ਧਿਆਨ ਦੇ ਰਹੀ ਸੀ। ਇਹਨਾਂ ਨਾਲ ਕੋਈ ਨਹੀਂ ਸੀ। ਉਸ ਦੀਆਂ ਅੱਖਾਂ ਉਹਨਾਂ ਦੀਆਂ ਪੈਰਾਂ ਉੱਤੇ ਸਨ ਅਤੇ ਜਦੋਂ ਉਹ ਦੋਵੇਂ ਇੱਕ ਡੱਬੇ ਵਿੱਚ ਚਾਹ ਬੈਠੀਆਂ ਉਹ ਵੀ ਉੱਧਰ ਚਲਾ ਗਿਆ। ਉਹ ਉਹਨਾਂ ਦੀ ਬਾਰੀ ਅੱਗੋਂ ਤਿੰਨ ਚਾਰ ਵਾਰੀ ਲੰਘਿਆ ਅਤੇ ਮੁਟਿਆਰ ਦੀਆਂ ਨਜ਼ਰਾਂ ਨੂੰ ਖਿੱਚ ਪਾਉਣ ਵਿੱਚ ਕਾਮਯਾਬ ਹੋ ਗਿਆ। ਉਹ ਉਸ ਡੱਬੇ ਵਿੱਚ ਚੜ੍ਹ ਗਿਆ ਤੇ ਉਸ ਮੁਟਿਆਰ ਵੱਲ ਮੂੰਹ ਕਰਕੇ ਨਾਲ ਵਾਲੀ ਬੁੱਢੀ ਕੋਲ ਇੱਕ ਪਾਸੇ ਜਾ ਬੈਠਾ। ਕੁਝ ਚਿਰ ਤੱਕ ਇਸ ਤਰ੍ਹਾਂ ਚੁੱਪਚਾ ਬੈਠਾ ਰਿਹਾ ਜਿਸ ਤਰ੍ਹਾਂ ਉਸਦੇ ਦਿਲ ਵਿੱਚ ਕੋਈ ਗੱਲ ਹੀ ਨਹੀਂ ਹੁੰਦੀ। ਉਸਨੇ ਬੜੀ ਇਤਿਹਾਤ ਨਾਲ ਆਪਣੇ ਆਪ ਨੂੰ ਹੋਰ ਮੁਸਾਫਰਾਂ ਵਿੱਚ ਇਕ ਕਪੂਲਾ ਪਲਾਹ ਜਹਾਂ ਪ੍ਰਗਟ ਕੀਤਾ ਉਸ ਮੁਟਿਆਰ ਦੇ ਚਿੱਟੇ ਅਰ ਸਾਦੇ ਕੱਪੜੇ ਪਾਏ ਹੋਏ ਸਨ ਜੋ ਉਸ ਦੇ ਕੋਰੇ ਸਰੀਰ 'ਨਾਂ ਸੋਨੇ ਫੱਪੇ ਹੋਏ ਸਨ ਪਰ ਤਦ ਵੀ ਉਹ ਆਪਣੇ ਆਪ ਵਿੱਚ ਕੁਝ ਸ਼ਰਮ ਜਹੀ ਪ੍ਰਤੀਤ ਕਰ ਰਹੀ ਸੀ ਨੌਜਵਾਨ ਨੇ ਉਸ ਵਾਲੇ ਤਰਸ ਭਰੀ ਨਜ਼ਰ ਨਾਲ ਦੇਖਿਆ ਅਤੇ ਛਾਟ ਹੀ ਉਹ ਇਹ ਖਿਆਲ ਕਰਕੇ ਫੁੱਲਿਆ ਕਿ ਉਹ ਉਸ ਨਾਲ ਅਜਹੀ ਹਮਦਰਦੀ ਜ਼ਾਹਿਰ ਕਰ ਰਿਹਾ ਸੀ ਜਿਸ ਦੀ ਉਹ ਲੋੜਵੰਦ ਸੀ ਉਸਨੇ ਸਮਝ ਲਿਆ ਕਿ ਉਹ ਬੁੱਢੀ ਸਿੱਧੀ ਸਾਦੀ ਰਹਿਮਦਿਲ ਅਰ ਗਾਲੜੀ ਸੀ ਭੈਣ ਜੀ ਤੁਸੀਂ ਕਿੱਥੇ ਜਾਣਾ ਹੈ ਇੱਕ ਅੱਧ ਖੜ ਉਮਰ ਦੀ ਤੀਵੀ ਜੋ ਇਸ ਡੱਬੇ ਵਿੱਚ ਹੁਣੇ ਵੜੀ ਸੀ ਅਤੇ ਬੁੱਢੀ ਤੀਵੀ ਦੇ ਪਰਲੇ ਪਾਸੇ ਆ ਬੈਠੀ ਸੀ ਉਸ ਨੂੰ ਪੁੱਛਣ ਲੱਗੀ ਅਸੀਂ ਅਟਾਰੀ ਚੱਲੇ ਹਾਂ ਉਸ ਬੁੱਢੀ ਤੀਵੀ ਨੇ ਉੱਤਰ ਦਿੱਤਾ ਇਸ ਪਿੱਛੋਂ ਆਪਸ ਵਿੱਚ ਗੱਲਾਂ ਛਿੜ ਪਈਆਂ ਪਰ ਉਹ ਮੁਟਿਆਰ ਚੁੱਪ ਕਰਕੇ ਬੈਠੀ ਰਹੀ ਉਹ ਉਸ ਦੇ ਵੱਲ ਤੱਕਦਾ ਰਿਹਾ ਕਦੀ ਕਦੀ ਉਹ ਅਨਜਾਣੇ ਵੱਲ ਜਾ ਬਾਹਰ ਵੱਲ ਤੱਕ ਲੈਂਦਾ ਤਾਂ ਜੋ ਦੂਸਰੇ ਸਿਰ ਨਾ ਹੋ ਜਾਣਾ ਉਸ ਨੂੰ ਯਕੀਨ ਸੀ ਕਿ ਉਸ ਨੇ ਮੁਟਿਆਰ ਦਾ ਦਿਲ ਜਿੱਤ ਲਿਆ ਹੈ ਉਸ ਨੇ ਅਨੁਮਾਨ ਲਾਇਆ ਕਿ ਇਸ ਦਾ ਵਿਆਹਤਾ ਜੀਵਨ ਬੜਾ ਦੁਖਦਾਈ ਹੋਵੇਗਾ ਜਾਂ ਇਹ ਹੁਣੇ ਜਹੇ ਹੀ ਵਿਧਵਾ ਹੋਈ ਹੋਵੇਗੀ ਫਿਰ ਕਦੀ ਕਦੀ ਮਹਿਸੂਸ ਕਰਦਾ ਕਿ ਇਹ ਖਿਆਲ ਠੀਕ ਨਹੀਂ ਭਾਵੇਂ ਉਹ ਬੜੀ ਹੀ ਸ਼ਰਮਿਲੀ ਸੀ ਉਸਨੇ ਅਨੁਮਾਨ ਲਾ ਲਿਆ ਕਿ ਇਹ ਬੱਚਾ ਹੀ ਉਸਦੇ ਜੀਵਨ ਦਾ ਕਸਹਾਰਾ ਸੀ ਉਹ ਤਾੜ ਗਿਆ ਕਿ ਆਪਣੀ ਸ਼ਰਾਫਤ ਕਰਕੇ ਉਹ ਆਪਣੇ ਦਿਲ ਦੇ ਭਾਵ ਕਿਸੇ ਤਰ੍ਹਾਂ ਪ੍ਰਗਟ ਨਹੀਂ ਕਰ ਰਹੀ ਨਾ ਹੀ ਬੱਚੇ ਨਾਲ ਖੇਡ ਵਿੱਚ ਤੇ ਨਾ ਹੀ ਕਿਸੇ ਹੋਰ ਤਰ੍ਹਾਂ ਗੱਡੀ 'ਤੇ ਪਰੇ ਉਹਨਾਂ ਤੀਵਿਆਂ ਨੇ ਕੁਝ ਹੁਜਕੇ ਜਿਹੇ ਪ੍ਰਤੀਕ ਕੀਤੇ ਅਤੇ ਇੱਕ ਛਿਨ ਪਰ ਲਈ ਉਹਨਾਂ ਦੀ ਗੱਲਬਾਤ ਰੁਕ ਗਈ। ਬੁੱਢੀ ਤੀਵੀ ਨੇ ਬੱਚੇ ਨੂੰ ਆਪਣੇ ਕੋਛੜ ਲਿਆ, ਪਿਆਰ ਕੀਤਾ, ਥਾਪੜਿਆ ਤੇ ਉਸ ਨਾਲ ਬਾਲਾਂ ਵਾਲੀਆਂ ਗੱਲਾਂ ਕਰਨ ਲੱਗੀ। ਇਹ ਤੁਹਾਡੀ ਬੀਬੀ ਦਾ ਬਾਲ ਏ ਮਾਤਾ ਜੀ, ਉਸ ਨੇ ਮੌਕਾ ਤਾੜ ਕੇ ਪੁੱਛਿਆ। ਹਾਂ ਪੁੱਤਰ, ਬੁੱਢੀ ਨੇ ਬੜੇ ਪਿਆਰ ਨਾਲ ਉੱਤਰ ਦਿੱਤਾ। ਅਤੇ ਬਾਲਵਲ ਦੇਖਣ ਲੱਗ ਪਈ ਤੇ ਉਸ ਨੂੰ ਅਸਾਂ ਲਈ ਸੀਟੀ ਵਜਾਣ ਲੱਗੀ ਬੱਚਾ ਮੁਸਕਰਾਇਆ ਇਸ ਨੂੰ ਦੇਖੋ ਸੁੰਦਰੀ ਇਸ ਦੀ ਮਾਵੀਰਤਾ ਕੁ ਮੁਸਕਰਾਈ ਉਹ ਵੀ ਬਾਲਵਲ ਤੱਕ ਕੇ ਸੀਟੀਆਂ ਮਾਰਨ ਲੱਗਾ ਤੇ ਅਤੇ ਇਸ ਦੀ ਮਾਂ ਦੇ ਚਿਹਰੇ ਵੱਲ ਤੱਕਣ ਲੱਗਾ ਬਾਲ ਦੀਆਂ ਮੁਸਕੜੀਆਂ ਹਾਸੇ ਵਿੱਚ ਬਦਲ ਗਈਆਂ ਜਿਵੇਂ ਚਾਂਦੀ ਦੀਆਂ ਕੰਟੀਆਂ ਟੁਣਕਦੀਆਂ ਹਨ ਏ ਦੇਖ ਕੇ ਬੱਚੇ ਦੀ ਮਾਂ ਦੇ ਬੁੱਲਾਂ ਵਿੱਚ ਸ਼ਰਮਾਕਲ ਜਿਹੀ ਮੁਸਕੜੀ ਆ ਗਈ ਜਿਸ ਨੂੰ ਕੱਜਨ ਲਈ ਉਸਨੇ ਝਟ ਆਪਣਾ ਰਮਾਲ ਮੂੰਹ ਅੱਗੇ ਲੈ ਲਿਆ ਨੌਜਵਾਨ ਨੇ ਬੱਚੇ ਵੱਲ ਆਪਣੀਆਂ ਬਾਹਾਂ ਪਸਾਰੀਆਂ ਬੱਚੇ ਨੇ ਕੁੱਦ ਕੇ ਉਸ ਵੱਲ ਜਾਣ ਦੀ ਇੱਛਾ ਪ੍ਰਗਟ ਕੀਤੀ ਅਤੇ ਬੁੱਢੀ ਨੇ ਉਹ ਬੱਚਾ ਉਸ ਨੂੰ ਦੇ ਦਿੱਤਾ ਬੱਚੇ ਦਾ ਨੌਜਵਾਨ ਦੇ ਕੁੱਛੜ ਜਾਣ ਨੇ ਬੱਚੇ ਦੀ ਮਾਂ ਦੇ ਦਿਲ ਉੱਤੇ ਇੱਕ ਖਾਸ ਅਸਰ ਕੀਤਾ ਉਸ ਦਾ ਉਦਾਸ ਚਿਹਰਾ ਖੜ ਗਿਆ ਜਿਵੇਂ ਮਹੀ ਪੈਣ ਨਾਲ ਮੁਰਝਾਏ ਹੋਏ ਪੱਤੇ ਮੁੜ ਕੇ ਹਰੇ ਭਰੇ ਹੋ ਜਾਂਦੇ ਹਨ ਆਪਣੀ ਮਾਂ ਨਾਨੀ ਦੇ ਪਿਆਰ ਮਗਰੋਂ ਮਰਦਾਵੇ ਹੱਥਾਂ ਵਿੱਚ ਆ ਕੇ ਬੱਚੇ ਨੇ ਇੱਕ ਖਾਸ ਖੁਸ਼ੀ ਪ੍ਰਤੀਤ ਕੀਤੀ ਉਸ ਮੁਟਿਆਰ ਦੇ ਦਿਲ ਵਿੱਚ ਇੱਕ ਨਵੀਂ ਜੀਵਨ ਰੌ ਆ ਗਈ ਉਸ ਦਾ țeਰਾ ਦਗਦਗ ਹੋ ਗਿਆ ਉਸ ਨੇ ਇੱਕ ਗੱਲ ਦੀ ਰਤਾ ਵੀ ਪਰਵਾਹ ਨਾ ਕੀਤੀ ਕਿ ਉਹ ਆਪਣੇ ਦਿਲ ਵਿੱਚ ਕੀ ਖਿਆਲ ਕਰਦਾ ਹੋਵੇਗਾ ਉਹ ਕਿਸੇ ਦੀ ਵੀ ਕੋਈ ਪਰਵਾਹ ਨਾ ਕਰਦੀ ਹੋਈ ਪ੍ਰਤੀਤ ਕਰਨ ਲੱਗੀ ਜਿਵੇਂ ਉਹ ਸਾਰੇ ਘਰ ਦੇ ਇੱਕ ਕਮਰੇ ਵਿੱਚ ਬੈਠੇ ਹੁੰਦੇ ਹਨ ਉਸਨੇ ਬੱਚੇ ਦਾ ਖੇਡਦਾ ਹੱਥ ਫੜ ਲਿਆ ਜਿਸ ਨਾਲ ਦੋਹਾਂ ਦਿਲਾਂ ਵਿੱਚ ਇੱਕ ਅਜਹੀ ਤਾਰ ਖੜਕ ਗਈ ਜਿਵੇਂ ਖਾਬੰਦ ਟੀਵੀ ਤੇ ਪਿਆਰ ਦੀ ਹੁੰਦੀ ਹੈ ਪਰ ਫਿਰ ਝਟ ਹੀ ਛੱਡ ਦਿੱਤਾ ਜਿਵੇਂ ਉਸਨੇ ਇਸਰਾ ਹੀ ਬਿਜਲੀ ਦਾ ਝਟਕਾ ਪ੍ਰਤੀਤ ਕੀਤਾ ਹੋਵੇ ਕੁਝ ਤੇ ਲਈ ਉਸਨੇ ਬੱਚੇ ਤੇ ਉਸ ਵੱਲ ਆਪਣਾ ਧਿਆਨ ਕਿਸੇ ਹੋਰ ਪਾਸੇ ਲਾ ਲਿਆ ਪਰ ਹੁਣ ਉਹ ਉਦਾਸ ਦਿਖਾਈ ਨਹੀਂ ਸੀ ਦੇ ਰਹੀ ਮਾਤਾ ਜੀ ਤੁਸੀਂ ਕਿੱਥੋਂ ਆਏ ਹੋ ਨੌਜਵਾਨ ਨੇ ਬੁੱਢੀ ਕੋਲੋਂ ਪੁੱਛਿਆ ਅਤੇ ਉਹ ਬਾਲ ਉਸੁਰ ਦੇ ਦਿੱਤਾ ਤਾਂ ਜੋ ਕਿਸੇ ਤਰ੍ਹਾਂ ਸ਼ੱਕ ਨਾ ਕਰ ਲਵੇ ਉਹ ਚਾਹੁੰਦਾ ਸੀ ਕਿ ਬੱਚੇ ਨਾਲ ਖੇਡਣ ਦੀ ਥਾਂ ਉਸ ਨਾਲ ਗੱਲਾਂ ਕਰੇ ਚੀਚਾ ਵਤਨੀ ਤੋਂ ਕਾਕਾ ਬੁੱਢੀ ਨੇ ਉੱਤਰ ਦਿੱਤਾ ਉੱਥੇ ਸਾਡਾ ਘਰ ਹੈ ਉਸਨੇ ਆਪੇ ਹੀ ਕਿਹਾ ਅਤੇ ਅਸੀਂ ਓਟਾਰੀ ਚੱਲੇ ਆ ਉੱਥੇ ਮੇਰੀ ਧੀ ਦੇ ਸਹੁਰੇ ਨੇ ਇਹ ਵਿਧਵਾਏ ਇਸ ਦੇ ਖਵੰਦ ਨੂੰ ਗੁਜ਼ਰਿਆ ਕੋਈ 8 ਕੁ ਮਹੀਨੇ ਹੋ ਗਏ ਨੇ ਉਸ ਦਾ ਪੁੱਡਾ ਛੱਟਾ ਹੱਥ ਕੰਵ ਚੋ ਟਿੱਕਣ ਵਾਲੇ ਮੋਤੀ ਜੇ ਹੰਝੂ ਨੂੰ ਪੂੰਝਣ ਲਈ ਉੱਠਿਆ ਨੌਜਵਾਨ ਦੇ ਦਿਲ ਨੂੰ ਸਦਮਾ ਲੱਗਾ ਜਿਵੇਂ ਕਿਸੇ ਨੂੰ ਕਿਸੇ ਗੱਲ ਦਾ ਡਰ ਹੋਵੇ ਤੇ ਉਹ ਸੱਚ ਹੋ ਜਾਵੇ ਪਰ ਉਹ ਕਬਰ ਆਇਆ ਨਹੀਂ ਉਸ ਕੁੜੀ ਵੱਲ ਵੇਖਣ ਲੱਗਾ ਜਿਸ ਨੇ ਇਹ ਗੱਲ ਛਿੜਦੇ ਹੀ ਆਪਣੇ ਮੂੰਹ ਪਰਲੇ ਪਾਸੇ ਫੇਰ ਲਿਆ ਉਹ ਰੁੱਖਾਂ ਵੱਲ ਵੇਖਦੀ ਸੀ ਜੋ ਉਸ ਦੀ ਅੱਖਾਂ ਗੋਲੰਘਦੇ ਜਾ ਰਹੇ ਸਨ ਖੇਤਾਂ ਪੈਲੀਆਂ ਦੇ ਤਾਰ ਖੰਭਿਆਂ ਵੱਲ ਜੋ ਉਸ ਦੇ ਸਾਹਮਣੇ ਉੱੜਦੇ ਜਾ ਰਹੇ ਸਨ ਇਹ ਬਾਲੀ ਸਿਰਫ ਸਾਡੀ ਜ਼ਿੰਦਗੀ ਦਾ ਆਸਰਾ ਹੈ ਕੁਟੀ ਨੇ ਬੜੀ ਦੁੱਖ ਭਰੀ ਰੋਣੀ ਆਵਾਜ਼ ਵਿੱਚ ਕਿਹਾ ਮੇਰੇ ਵੀ ਹੋਰ ਕੋਈ ਪਾਲ ਨਹੀਂ ਕੁੜੀ ਵੱਲ ਸਹਿਨਤ ਕਰਕੇ ਇਸ ਦੇ ਬਾਪ ਨੂੰ ਵੀ ਮਰਿਆ ਕੋਈ 10 ਗਵਰੇ ਹੋ ਗਏ ਨੇ ਹਾਂ ਇੱਥੇ ਤੁਸੀਂ ਇਕੱਲੋ ਨੌਜਵਾਨ ਨੇ ਆਪਣੇ ਆਪ ਹੀ ਕਿਹਾ ਹਾਂ ਬਿਨਾ ਮਰਦੇ ਇਸ ਲਈ ਅਸੀਂ ਇਕੱਲੇ ਹਾਂ ਨਹੀਂ ਤੇ ਤੀਵਿਆਂ ਲਈ ਇਕੱਲੇ ਕਰੋ ਪੈਰ ਕੱਢਣ ਦੇ ਤੀ ਨਹੀਂ ਪੁੱਤਰ ਸਮਾਡਾ ਭੈੜਾ ਜਾਂਦਾ ਪਿਆਏ ਇਸ ਤਰ੍ਹਾਂ ਸਮੇਂ ਦੀ ਸ਼ਿਕਾਇਤ ਕਰਕੇ ਉਹ ਚੁੱਪ ਹੋ ਗਈ ਨਹੀਂ ਨਹੀਂ ਅੱਜ ਕੱਲ ਇਸ ਤਰ੍ਹਾਂ ਦਾ ਕੋਈ ਡਰ ਨਹੀਂ ਅੱਜ ਕੱਲ ਤੇ ਤੀਵੀਆਂ ਹਰ ਪਾਸੇ ਕੱਲੀਆਂ ਹੀ ਲੰਡੀਆਂ ਜਾਂਦੀਆਂ ਨੇ ਬੁੱਢੀ ਦੀ ਗੱਲ ਉੱਤੇ ਉਸਨੇ ਕਿਹਾ ਹਾਂ ਜਾਂਦੀਆਂ ਨੇ ਉਸ ਮਾਈ ਨੇ ਕਿਹਾ ਕੁਝ ਚਿਰ ਲਈ ਉਹ ਚੁੱਪ ਕਰਕੇ ਜਿਵੇਂ ਉਹ ਬੁੱਢੀ ਇਸ ਗੱਲ ਨੂੰ ਹੋਰ ਵਧੇਰੇ ਲਮਕਾਣਾ ਠੀਕ ਨਹੀਂ ਸਮਝਦੀ ਸੀ ਅਤੇ ਉਹ ਗੱਲ ਛੇੜ ਲਈ ਕੋਈ ਬਹਾਨਾ ਸੋਚਣ ਲੱਗਾ ਭਾਵੇਂ ਉਸ ਨੂੰ ਗੱਲ ਕਰਨ ਦੀ ਲੋੜ ਨਹੀਂ ਸੀ ਕਿਉਂਕਿ ਉਹ ਬੁੱਢੀ ਮਾਈ ਆਪ ਹੀ ਬੜੀ ਗਲਾਦਰ ਸੀ ਪੁੱਤਰ ਤੂੰ ਕਿੱਥੋਂ ਆਇਆ ਮਾਈ ਨੇ ਪੁੱਛਿਆ ਮੈਂ ਮੀਆਂ ਚੰਨੂ ਤੋਂ ਆ ਰਿਹਾ ਹਾਂ ਮਾਤਾ ਜੀ ਨੌਜਵਾਨ ਨੇ ਉੱਤਰ ਦਿੱਤਾ ਤੂੰ ਕਿਤੇ ਨੌਕਰੇ ਕਾਕਾ ਨਹੀਂ ਜੀ ਮੈਂ ਅਜੇ ਲਾਹੌਰ ਪੜਦਾ ਹਾਂ ਪਰ ਹੁਣ ਮੈਂ ਪੱਤੋ ਕੀ ਚੱਲਿਆ ਆਂ ਕਿਹੜੀ ਜਮਾਤ ਚ ਪੜਦਾ ਏ ਜੀ ਐਮ ਏ ਵਿੱਚ ਪੜਦਾ ਵਾਂ ਤੈਨੂੰ ਲਾਹੌਰ ਪੜਦਿਆਂ ਕਿੰਨਾ ਚਿਰ ਹੋ ਚੱਲਿਆ ਏ ਜੀ ਇਹ ਮੇਰਾ 6ਵਾਂ ਵਰਾ ਏ ਇਨਾ ਚਿਰੋ ਚੋੜ ਅੱਖਾਂ ਨਾਲ ਉਸ ਮੁਟਿਆਰ ਵੱਲ ਤੱਕਦਾ ਰਿਹਾ ਇਹ ਜਾਣਨ ਲਈ ਕਿ ਇਸ ਗੱਲਬਾਤ ਦਾ ਉਸ ਉੱਤੇ ਕੀ ਅਸਰ ਹੁੰਦਾ ਹੈ ਦੇਖਣ ਨੂੰ ਤਾਂ ਬੱਚੇ ਨੂੰ ਖਿਡਾ ਰਹੀ ਸੀ ਪਰ ਇੱਕ ਬਹਾਨਾ ਸੀ ਉਹ ਚੰਗੀ ਤਰ੍ਹਾਂ ਸਮਝਦਾ ਸੀ ਉਸ ਕੁੜੀ ਨੇ ਸਾਰੀਆਂ ਗੱਲਾਂ ਸੁਣੀਆਂ ਉਸ ਨੂੰ ਕੁੜੀ ਦੇ ਇਸ ਵਤੀਰੇ ਤੇ ਰਤਾ ਕੋਈ ਰਸਾ ਹੋਈ ਕਿੱਡੀ ਬੇਪਰਵਾਹ ਇੱਕ ਹੁਸ਼ਿਆਰ ਕੁੜੀ ਜ਼ਰੂਰ ਹੀ ਮੇਰੀਆਂ ਗੱਲਾਂ ਵੱਲ ਧਿਆਨ ਦਿੰਦੀ ਉਸ ਨੇ ਖਿਆਲ ਕੀਤਾ ਤਦ ਤੇ ਤੂੰ ਕੋਈ ਵੱਡਾ ਅਫਸਰ ਬਣੇਗਾ ਬੁੱਢੀ ਮਾਈ ਨੇ ਕੁਝ ਫਲਾਂ ਲਈ ਤੇ ਕੁਝ ਗੰਭੀਰਤਾ ਨਾਲ ਕਿਹਾ ਮੁੰਡਾ ਹੌਲਾ ਜਿਹਾ ਹੱਸਿਆ ਪਰ ਉਸ ਦੇ ਦਿਲ ਵਿੱਚ ਕੁਝ ਇਸ ਗੱਲ ਤੋਂ ਨਿਰਾਸ਼ਾ ਸੀ ਕਿ ਉਹ ਮੁੰຕਿਆਰ ਦਾ ਉਸ ਦੀਆਂ ਗੱਲਾਂ ਵਿੱਚ ਕੋਈ ਧਿਆਨ ਨਹੀਂ ਸੀ। ਮੇਰਾ ਜਵਾਈ 100 ਰੁਪਏ ਮਹੀਨਾ ਲੈਂਦਾ ਸੀ। ਉਹ ਮਿੰਟ ਗੁਮਰੀ ਵਿੱਚ ਬਾਪੂ ਸੀ ਤੇ ਤੂੰ ਤੇ ਬਹੁਤੀ ਤਨਖਾਹ ਲਵੇਂਗਾ। ਮਾਤਾ ਜੀ ਇਹ ਤੁਹਾਨੂੰ ਕਿਵੇਂ ਪਤਾ ਹੈ? ਉਸ ਨੇ ਮੁਸਕਰਾਉਂਦੇ ਹੋਏ ਉਸ ਤੋਂ ਪੁੱਛਿਆ ਜਿਵੇਂ ਕੋਈ ਸਿਆਣੇ ਜੋਤਿਸ਼ੀ ਕੋਲੋਂ ਪੁੱਛ ਰਿਹਾ ਹੋਵੇ। ਮੇਰਾ ਜਵਾਈ ਸਿਰਫ 4 ਬਰੇ ਲਾਹੌਰ ਰਿਹਾ ਸੀ ਉਹ ਪੀਏ ਪਾਸ ਸੀ ਤੂੰ ਬਹੁਤ ਪੜਿਆ ਹੋਇਆ ਏ ਇਸ ਲਈ ਜ਼ਰੂਰ ਏ ਤੈਨੂੰ ਕੋਈ ਚੰਗੇਰੀ ਥਾਂ ਮਿਲੇ ਇਨਾ ਦਿਨਾਂ ਵਿੱਚ ਮਾਤਾ ਜੀ ਨੌਕਰੀਆਂ ਦਾ ਉਹ ਹਾਲ ਨਹੀਂ ਜੋ ਕੁਝ ਚਿਰ ਪਹਿਲਾਂ ਸੀ ਉਸਨੇ ਮੁਤਿਆਰ ਵੱਲ ਵੇਖਦੇ ਹੋਏ ਕਿਹਾ ਉਹ ਪ੍ਰਤੀਤ ਕਰਨ ਲੱਗਾ ਕਿ ਜਿਸ ਸੁੰਦਰੀ ਦਾ ਦਿਲ ਉਹ ਜਿੰਨਾ ਚਾਹੁੰਦਾ ਸੀ ਉਸ ਦੇ ਸਾਹਮਣੇ ਉਹ ਆਪਣੀ ਗਰੀਬੀ ਦੀ ਹਾਲਤ ਨੂੰ ਮੰਨ ਰਿਹਾ ਸੀ ਇਸ ਵਾਰੀ ਉਹ ਮੁਟਿਆਰ ਉਸ ਨੌਜਵਾਨ ਵੱਲ ਵੇਖਣ ਲੱਗੀ ਪਰ ਜਿਸ ਵੇਲੇ ਅੱਖਾਂ ਚਾਰ ਹੋਈਆਂ ਉਸਨੇ ਚਾਟ ਅੱਖਾਂ ਚਮਕੀਆਂ ਤੇ ਸ਼ਰਮ ਨਾਲ ਨੀਵੀਂ ਪਾ ਲਈ ਕੀ ਇਹ ਕੋਈ ਅਜਹੀ ਰੁਚੀ ਨਹੀਂ ਰੱਖਦੀ ਜਾਂ ਸ਼ਰਮਾਂਦੀ ਹੈ ਉਸਨੇ ਆਪਣੇ ਆਪ ਨੂੰ ਪੁੱਛਿਆ ਉਸਨੇ ਬਾਲ ਵੱਲ ਦੇਖਦਿਆਂ ਸੀਟੀ ਮਾਰੀ ਤੇ ਉਸ ਨੂੰ ਠੁੱਕਣ ਲਈ ਪਹਾ ਪਸਾਰੀ ਫਿਰ ਉਸ ਕੁੜੀ ਦੇ ਮੂੰਹ ਵੱਲ ਤੱਕਣ ਲੱਗਾ ਉਸ ਕੁੜੀ ਦੇ ਚਿਹਰੇ ਉੱਤੇ ਸ਼ਰਮ ਦੀ ਲਾਲੀ ਜਹੀ ਆ ਗਈ ਉਹ ਬਾਲ ਵੱਲ ਤੱਕ ਕੇ ਸੀਟੀ ਮਾਰਨ ਲੱਗੀ ਤੇ ਬਾਲ ਉਸ ਵੱਲ ਕੁਦਿਆ ਜਿਸ ਵੇਲੇ ਉਹ ਉਸ ਨੂੰ ਬਾਲ ਫੜਾਂ ਲੱਗੀ ਤਾਂ ਉਹਨਾਂ ਦੇ ਹੱਥ ਇੱਕ ਦੂਸਰੇ ਨਾਲ ਛੂ ਗਏ ਉਹ ਬਾਲ ਨੂੰ ਖਿਡਾ ਰਿਹਾ ਸੀ ਪਰ ਉਹ ਆਪਣਾ ਧਿਆਨ ਉਸ ਮੁਟਿਆਰ ਵੱਲੋਂ ਮੋੜ ਨਹੀਂ ਸਕਦਾ ਸੀ ਕੁੜੀ ਦੀ ਚੁੰਨੀ ਥੱਲੇ ਖਿਸ ਗਈ ਉਸ ਵੱਲ ਦੇਖਦਾ ਰਹਾ ਪਰ ਕੁੜੀ ਹਿਆ ਨਾ ਕਰ ਸਕੀ ਕਿ ਉਸ ਵੱਲ ਅੱਖ ਪਰ ਕੇ ਤੱਕੇ ਗੱਡੀ ਹੌਲੀ ਹੋਈ ਤੇ ਇੱਕ ਸਟੇਸ਼ਨ ਤੇ ਜਾ ਖੜੀ ਹੋਈ ਉਸ ਲਈ ਅਜੇ 1 ਘੰਟੇ ਦਾ ਸਫ਼ਰ ਬਾਕੀ ਸੀ ਉਹ ਚਾਹੁੰਦਾ ਸੀ ਕਿ ਮੈਂ ਕਿਸੇ ਤਰ੍ਹਾਂ ਉਸ ਕੁੜੀ ਕੋਲ ਜਾ ਬੈਠਾਂ ਗੱਡੀ ਖੜੀ ਹੋਣਾ ਉਸ ਨੂੰ ਮੌਕਾ ਮਿਲ ਗਿਆ ਬਾਲ ਨੂੰ ਉਸ ਦੀ ਮਾਂ ਕੋਲ ਦੇਖਿਓ ਪਲੇਟਫਾਰਮ ਉੱਤੇ ਉਤਰ ਗਿਆ। ਬੁੱਢੀ ਮਾਈ ਜੋ ਕੁਝ ਠਿਕੇਮਾਂ ਪ੍ਰਤੀਤ ਕਰ ਰਹੀ ਸੀ ਆਪਣੇ ਨਾਲ ਦੀ ਥਾਂ ਵਹਿਲੀ ਵੇਖ ਕੇ ਲੰਮੀ ਪੈ ਗਈ। ਜਦੋਂ ਗੱਡੀ ਤੁਰ ਪਈ ਉਹ ਫਿਰ ਉਸ ਢਬੇ ਵਿੱਚ ਆ ਗਿਆ ਤੇ ਆਪਣੀ ਥਾਂ ਤੇ ਮਾਈ ਨੂੰ ਲੇਟੀ ਦੇਖ ਕੇ ਉਸ ਕੁੜੀ ਕੋਲ ਜਾ ਬੈਠਾ। ਪਹਿਲਾਂ ਤਾਂ ਉਹ ਕੁੜੀ ਝਿਜਕੀ ਪਰ ਫਿਰ ਉਸਨੇ ਕੋਈ ਪ੍ਰਵਾਹ ਨਾ ਕੀਤੀ। ਉਸ ਡੱਬੇ ਵਿੱਚ ਬਹੁਤੀ ਪੀੜ ਨਹੀਂ ਸੀ ਤੇ ਖਾਸ ਕਰਕੇ ਉਹਨਾਂ ਦੇ ਕੋਲ ਹੋਰ ਕੋਈ ਨਹੀਂ ਸੀ ਦੂਜੀ ਅਦਕੜ ਤਵੇਂ ਮੀਲੇਟੀ ਹੋਈ ਸੀ ਉਹ ਚਾਹੁੰਦੀ ਸੀ ਕਿ ਬੱਚੇ ਨੂੰ ਚੁੱਕ ਕੇ ਖਿਡਾਵੇ ਪਰ ਬੱਚੇ ਨੂੰ ਨੀਂਦ ਆਈ ਹੋਈ ਸੀ ਉਸ ਕੁੜੀ ਨੇ ਸ਼ਾਲ ਦੀ ਬੁਕਲ ਮਾਰੀ ਤੇ Baal ਨੂੰ ਸਵਾਨ ਲਈ ਉਸ ਨੂੰ ਦੁੱਧ ਦੇਣ ਲੱਗ ਪਈ ਮੁੰਡੇ ਨੇ ਹੌਸਲਾ ਕਰਕੇ ਹੱਥ ਫੜ ਲਿਆ ਪਹਿਲਾ ਤ ਉਹ ਬਹੁਤ ਡਰੀ ਪਰ ਫਿਰ ਜਾਣੋ ਕੁਝ ਹੌਸਲਾ ਕਰ ਲਿਆ ਤੇ ਹੱਥ ਚੁੜਾਣ ਦੀ ਕੋਈ ਕੋਸ਼ਿਸ਼ ਨਾ ਕੀਤੀ ਸੱਚ ਤਾਂ ਇਹ ਹੈ ਕਿ ਉਹ ਸੁੰਦਰੀ ਉਸ ਵੇਲੇ ਸਭ ਕੁਝ ਭੁੱਲ ਚੁੱਕੀ ਸੀ ਜਿਸ ਵੇਲੇ ਉਸ ਦਾ ਬਾਲ ਉਸ ਦੀ ਗੋਦੀ ਵਿੱਚ ਪਿਆ ਦੁੱਧ ਚੁੰਗ ਰਿਹਾ ਸੀ ਅਤੇ ਉਸ ਦਾ ਪ੍ਰੇਮੀ ਹੱਥ ਫੜੀ ਬੈਠਾ ਸੀ ਨੌਜਵਾਨ ਦੇ ਉੱਤਨ ਦੀ ਥਾਂ ਨੇੜੇ ਆ ਰਹੀ ਸੀ ਪਰ ਦੋਹਾਂ ਦੇ ਮੂੰਹੋਂ ਕੋਈ ਗੱਲ ਨਹੀਂ ਨਿਕਲੀ ਸੀ ਉਹ ਚੁੱਪਚਾਪ ਇਸ ਉੱਪਰ ਜਹੀ ਸ਼ੂਦਾ ਆਨੰਦ ਮਾਣ ਰਹੇ ਸਨ ਕਿ ਔੜਕ ਉਹਨਾਂ ਦੇ ਵਿਛੜਨ ਦਾ ਸਮਾਂ ਆ ਗਿਆ। ਗੱਡੀ ਪਤੋਕੀ ਦੇ ਸਟੇਸ਼ਨ ਤੇ ਖੜੀ ਹੋਈ। ਉਹ ਆਪਣੀ ਥਾਂ ਤੋਂ ਉੱਠਿਆ ਤੇ ਬੜੀ ਨਿਰਾਸ਼ਤਾ ਤੇ ਤਰਸ ਭਰੀ ਨਜ਼ਰ ਨਾਲ ਉਸ ਮੁਟਿਆਰ ਵੱਲ ਦੇਖਦਾ ਡੱਬੇ ਤੋਂ ਬਾਹਰ ਚਲਾ ਗਿਆ। ਉਹ ਮੁਟਿਆਰ ਹੁਣ ਆਪਣੇ ਆਪ ਨੂੰ ਬੇਸਹਾਰਾ ਤੇ ਇਕੱਲੀ ਜਹੀ ਪ੍ਰਤੀਤ ਕਰਨ ਲੱਗੀ। ਉਹ ਜੋ ਕੁਝ ਚਿਰ ਪਹਿਲਾਂ ਇੱਕ ਤਰ੍ਹਾਂ ਨਾਲ ਸੁਹਾਗਣ ਦਾ ਮਿੱਠਾ ਜਿਹਾ ਮਹਿਸੂਸ ਆਨੰਦ ਮਾਣ ਰਹੀ ਸੀ ਆਪਣੇ ਆਪ ਨੂੰ ਮੂੜ ਵਿਦਵਾ ਪ੍ਰਤੀਤ ਕਰਨ ਲੱਗੀ